ਚੰਡੀਗੜ੍ਹ 'ਚ ਸੀਐਮ ਰਿਹਾਇਸ਼ ਦੇ ਨੇੜੇ ਪਾਰਕ ਦੇ ਵਿੱਚ ਦਰਖਤ ਨਾਲ ਲਟਕਦੀ ਮਿਲੀ ਲਾਸ਼। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਹੈ ਜਾਂਚ। ਫਿਲਹਾਲ ਮ੍ਰਿਤਕ ਦੀ ਨਹੀਂ ਹੋ ਸਕੀ ਪਹਿਚਾਣ। ਗੁਰੂਗ੍ਰਾਮ ਦੇ ਵਿੱਚ ਕ੍ਰਿਕਟ ਬੁੱਕੀ ਸਚਿਨ ਗੋਦਾ ਦਾ ਕਤਲ। ਬਦਮਾਸ਼ਾਂ ਨੇ ਇੱਕ ਹੋਟਲ ਦੇ ਬਾਹਰ ਮਾਰੀਆਂ ਗੋਲੀਆਂ। ਹਮਲੇ ਦੇ ਵਿੱਚ ਸਚਿਨ ਗੋਦਾ ਦੀ ਮਾਂ ਵੀ ਗੰਭੀਰ ਜ਼ਖਮੀ। ਗੈਂਗਸਟਰ ਰੋਹਿਤ ਗੋਦਾਰਾ ਨੇ ਕਤਲ ਦੀ ਲਈ ਜ਼ਿੰਮੇਵਾਰੀ। ਗੁਜਰਾਤ ਦੇ ਜਾਮਨਗਰ ਦੇ ਵਿੱਚ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਸੈਰੇਮਨੀ ਦੀਆਂ ਰੌਣਕਾਂ। ਦੇਸ਼ ਸਣੇ ਦੁਨੀਆ ਭਰ ਦੇ ਵਿੱਚੋਂ ਵੀਵੀਆਈਪੀ ਗੈਸਟਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ। ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਸਟਾਰਸ ਦੇ ਵੱਡੇ ਕਾਰੋਬਾਰੀ ਹੋ ਰਹੇ ਨੇ ਸ਼ਾਮਿਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਵਿਧਾਨ ਸਭਾ ਦੇ ਬਜਟ ਇਜਲਾਸ ਦੀ। ਸੋਮਵਾਰ ਤੱਕ ਵਿਧਾਨ ਸਭਾ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ ਹੈ। ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਤੋਂ ਬਾਅਦ ਕਾਰਵਾਈ ਮੁਲਤਵੀ ਕੀਤੀ ਗਈ ਹੈ। ਹੁਣ ਚਾਰ ਮਾਰਚ ਨੂੰ ਦੁਬਾਰਾ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਵਿਧਾਨ ਸਭਾ ਦੇ ਵਿੱਚ ਵਿਛੜੀਆਂ ਰੂਹਾਂ ਨੂੰ ਇਸ ਦੌਰਾਨ ਸ਼ਰਧਾਂਜਲੀ ਦਿੱਤੀ ਗਈ। ਕਿਸਾਨ ਸ਼ੁਭਕਰਨ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਅੰਦੋਲਨ ਦੇ ਦੌਰਾਨ ਮਾਰੇ ਹੋਰ ਕਿਸਾਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਦਿੱਤੀ ਜਾਵੇ, ਇਹ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵਿਰੋਧੀ ਧਿਰ ਦੇ ਜੋ ਆਗੂ ਉਹਨਾਂ ਦੇ ਵੱਲੋਂ ਮੰਗ ਰੱਖੀ ਗਈ। ਸਵੇਰੇ ਹੰਗਾਮੇ ਤੋਂ ਬਾਅਦ ਦੁਪਹਿਰ ਦੋ ਵਜੇ ਦੁਬਾਰਾ ਦਰਅਸਲ ਕਾਰਵਾਈ ਸ਼ੁਰੂ ਸ਼ੁਰੂ ਹੋਈ ਸੀ ਤੇ ਇਸੇ ਦੌਰਾਨ ਹੀ ਵਿਛੜੀਆਂ ਰੂਹਾਂ ਨੂੰ ਜਿੱਥੇ ਕਿ ਸ਼ਰਧਾਂਜਲੀ ਦਿੱਤੀ ਗਈ ਤੇ ਉੱਥੇ ਸੋਮਵਾਰ ਤੱਕ ਵਿਧਾਨ ਸਭਾ ਦੀ ਕਾਰਵਾਈ ਨੂੰ ਮੁਲਤਵੀ ਕਰ ਦਿੱਤਾ ਗਿਆ। ਹੁਣ ਚਾਰ ਮਾਰਚ ਨੂੰ ਦੁਬਾਰਾ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ।
ਸ਼ਹੀਦ Shuhbkaran Singh ਕਿਸਾਨ, ਉਹ ਵੀ ਸਾਨੂੰ ਮਿਤੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦਾ ਜਨਮ ਮਿਤੀ ਚਾਰ ਮਾਰਚ ਦੋ ਹਜ਼ਾਰ ਦੋ ਨੂੰ ਰਾਮਪੁਰਾ, ਜ਼ਿਲ੍ਹਾ ਬਠਿੰਡੇ ਵਿਖੇ ਹੋਇਆ। ਉਹ ਮਿਤੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋ ਗਏ। ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼, ਰਾਜ ਅਤੇ ਸਾਨੂੰ ਨਾ ਪੂਰਿਆ ਜਾਣ ਵਾਲਾ ਵੱਡਾ ਘਾਟਾ ਪਿਆ ਹੈ। ਇੱਕੋ ਮਿੰਟ ਮੈਂ ਪੂਰਾ ਕਰ ਅਤੇ ਅਸੀਂ ਉਹਨਾਂ ਦੀਆਂ ਵਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ। ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਇਹ ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਭਾਣਾ ਮੰਨਣ ਦਾ ਬਲ ਬਖਸ਼ਣ।
ਅੱਜ ਵਿਧਾਨ ਸਭਾ ਦੀ ਕਾਰਵਾਈ ਦੀ ਹੰਗਾਮੇਦਾਰ ਸ਼ੁਰੂਆਤ ਹੋਈ। ਸਵੇਰੇ ਗਵਰਨਰ ਦੇ ਭਾਸ਼ਣ ਦੇ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ। ਹੰਗਾਮੇ ਦੀ ਵਜ੍ਹਾ ਕਰਕੇ ਗਵਰਨਰ ਪੂਰਾ ਭਾਸ਼ਣ ਵੀ ਨਹੀਂ ਪੜ੍ਹ ਸਕੇ। ਵਿਰੋਧੀਆਂ ਦੇ ਹੰਗਾਮੇ ਦੇ ਕਰਕੇ ਕਾਰਵਾਈ ਮੁਲਤਵੀ ਕਰਨੀ ਪਈ ਸੀ। ਮੇਰਾ ਭਾਸ਼ਣ ਪੜ੍ਹਿਆ ਮੰਨਿਆ ਜਾਵੇ। ਤੇ ਇਸੇ ਦੌਰਾਨ ਗਵਰਨਰ ਦੇ ਵੱਲੋਂ ਕਿਹਾ ਗਿਆ ਕਿ ਮੇਰਾ ਭਾਸ਼ਣ ਪੜ੍ਹਿਆ ਮੰਨਿਆ ਜਾਵੇ, ਤੁਹਾਨੂੰ ਗੱਲ ਰੱਖਣ ਦਾ ਪੂਰਾ ਮੌਕਾ ਮਿਲੇਗਾ, ਸੈਸ਼ਨ ਦੇ ਵਿੱਚ ਅਜਿਹਾ ਕਰਨਾ ਠੀਕ ਨਹੀਂ ਹੈ। ਹਾਲਾਂਕਿ ਗਵਰਨਰ ਦੇ ਵੱਲੋਂ ਨਾਲ ਇਹ ਵੀ ਕਿਹਾ ਗਿਆ ਕਿ ਸੈਸ਼ਨ ਦੇ ਦੌਰਾਨ ਅਜਿਹਾ ਕਰਨਾ ਠੀਕ ਨਹੀਂ ਹੈ। ਕਿਸਾਨਾਂ ਦੇ ਮੁੱਦੇ ਤੇ ਕਾਂਗਰਸ ਵਿਧਾਇਕਾਂ ਵੱਲੋਂ ਦਰਅਸਲ ਹੰਗਾਮਾ ਕੀਤਾ ਗਿਆ। ਹੰਗਾਮੇ ਦੇ ਕਾਰਨ ਗਵਰਨਰ ਨੇ ਭਾਸ਼ਣ ਦਾ ਸ਼ੁਰੂਆਤੀ ਕੁਝ ਅੰਸ਼ ਤੇ ਆਖਰੀ ਪੈਰਾਗ੍ਰਾਫ ਹੀ ਪੜ੍ਹਿਆ।
Warmly welcome the honorable members of this august House in the sixth session of sixteenth Punjab Vidhan Sabha. The journey of Punjab, our, our vibrant state, this is, this is not fair. Please, please take your seat, take your seat, please take your seat. This house is for debate, not for any. You will get ample time to discuss all these issues. No, this how.
Shubhkaran ਮੌਤ ਮਾਮਲੇ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਨ ਤੇ ਕਾਂਗਰਸ ਭੜਕੀ ਹੈ। ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਐਫ ਆਈ ਆਰ ਦਰਜ ਕਰਨ ਦੀ ਕਾਂਗਰਸ ਨੇ ਮੰਗ ਕੀਤੀ ਹੈ। ਪੰਜਾਬ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਿਉਂ ਕੀਤੀ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਵੀ ਸਵਾਲ ਖੜਾ ਕੀਤਾ ਗਿਆ ਹੈ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਮਜਬੂਰੀ ਦੇ ਵਿੱਚ ਐਫ ਆਈ ਆਰ ਦਰਜ ਕੀਤੀ, ਨਿਯਮਾਂ ਦੇ ਉਲਟ ਹਨੇਰੇ ਦੇ ਵਿੱਚ ਪੋਸਟਮਾਰਟਮ ਕੀਤਾ ਗਿਆ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਪਲਟਵਾਰ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪਲਟਵਾਰ ਵੀ ਕੀਤਾ ਗਿਆ ਕਿ ਕਾਂਗਰਸ ਸਿਰਫ ਡਰਾਮੇਬਾਜ਼ੀ ਕਰ ਰਹੀ ਹੈ। ਕੈਬਨਿਟ ਮੰਤਰੀ ਅਮਨ ਅਮਨ ਅਰੋੜਾ ਦੇ ਵੱਲੋਂ ਪਲਟਵਾਰ ਕਰਦੇ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਸਿਰਫ ਮਗਰਮੱਛ ਦੇ ਹੰਝੂ ਵਹਾ ਰਹੀ ਹੈ, ਕਾਂਗਰਸ ਦਾ ਮਾਨਸਿਕ ਸੰਤੁਲਨ ਵਿਗੜ ਚੁੱਕਾ ਹੈ। ਕਿਸਾਨਾਂ ਦੇ ਮੁੱਦੇ ਤੇ ਬੀਜੇਪੀ ਨੇ ਵੀ ਪੰਜਾਬ ਸਰਕਾਰ ਨੂੰ ਘੇਰਿਆ। ਬੀਜੇਪੀ ਨੇ ਕਿਹਾ ਕਿ ਹਰਿਆਣਾ ਵਾਂਗ ਮਾਨ ਸਰਕਾਰ ਵੀ ਚੌਦਾਂ ਫਸਲਾਂ ਤੇ ਐਮਐਸਪੀ ਦੇਵੇ, ਕਿਸਾਨਾਂ ਦਾ ਮੁੱਦਾ ਸਿਰਫ ਗੱਲਬਾਤ ਦੇ ਜ਼ਰੀਏ ਹੀ ਹੱਲ ਹੋਵੇਗਾ।
ਇਹਨਾਂ ਨੂੰ ਪਤਾ ਸੀ ਕਿ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਣੀ ਐਫ ਆਈ ਆਰ ਦਰਜ ਕਰਨ। ਇੱਕ ਹਫਤਾ ਲਗਾਤਾਰ ਸ਼ੁਭਕਰਨ ਦੀ ਡੈੱਡ ਬਾਡੀ ਮੈਡੀਕਲ ਕਾਲਜ ਪਟਿਆਲੇ 'ਚ ਪਈ ਰਹੀ। ਉਸ ਦਿਨ ਉਨੱਤੀ ਤੋਂ ਪਹਿਲੇ ਅਠਾਈ ਦੀ ਰਾਤ ਨੂੰ ਦਸ ਵੱਜ ਕੇ ਚਾਲੀ ਮਿੰਟ ਤੇ ਇਹਨੇ ਮਜਬੂਰੀ ਦੇ ਨਾਲ ਐਫ ਆਈ ਆਰ ਦਰਜ ਕੀਤੀ।
ਮੈਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ the health department the advisory ਵਿਖਾ ਸਕਦਾ, ਮੇਰੇ ਕੋਲ ਕਾਗਜ਼ ਨੇ, ਜਿਹਦੇ ਵਿੱਚ ਬਕਾਇਦਾ ਤੌਰ ਉਹਨਾਂ ਕਿਹਾ ਗਿਆ ਜਿੱਥੇ ਵੀ ਕਿਤੇ ਫਾਇਰ, ਕਿਤੇ ਗੋਲੀ ਚੱਲੀ ਹੈ, ਡੈਥ ਹੁੰਦੀ ਹੈ, ਨੈਚੁਰਲ ਲਾਈਟ ਜਦੋਂ ਸਨਸੈਟ ਤੋਂ ਲੈ ਕੇ ਸਨਰਾਈਜ਼ ਤੋਂ ਸਨਸੈਟ ਤੱਕ ਹੀ ਇਕੱਲੀ ਪੋਸਟਮਾਰਟਮ ਹੋ ਸਕਦਾ। ਇਹ government of India the advisory ਹੈ, followed by the Government of Punjab. ਕੋਈ ਵੀ ਪੋਸਟਮਾਰਟਮ ਹਨੇਰੇ ਵਿੱਚ ਨਹੀਂ ਹੋਏਗਾ ਜਾਂ ਬਲਬ ਜਾਂ ਟਿਊਬਲਾਈਟ ਥੱਲੇ ਨਹੀਂ ਹੋਏਗਾ, ਡੇ ਲਾਈਟ ਰੋਸ਼ਨੀ ਦੇ ਵਿੱਚ ਹੋਏਗਾ। ਮੈਂ ਪੁੱਛਣਾ ਚਾਹੁੰਦਾ, ਕੀ ਤੁਹਾਨੂੰ ਇਹੋ ਜਿਹੀ ਮਜਬੂਰੀ ਸੀ? ਫੇਰ ਤੁਸੀਂ ਵੇਖੋ, ਵਾਕਿਆ ਜਿਹੜਾ ਹਰਿਆਣੇ ਦੀ ਗਵਰਨਮੈਂਟ ਕਹਿ ਰਹੀ ਸੀ, ਉਹ ਵਾਕਿਆ ਜੀਂਦ ਦਾ ਬਣਾ ਦਿੱਤਾ।
ਸਾਡੀ ਮੰਗ ਹੈ, ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ, ਉਹ ਵੀ ਅੱਠ ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਮੰਤਰੀ ਪੰਜਾਬ ਨੂੰ, ਅੱਠਾਂ ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ? And why zero F I R? ਕਿਉਂ ਅੱਠਾਂ ਦਿਨਾਂ ਬਾਅਦ? ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ। ਅੱਠ ਦਿਨ ਉਹਨਾਂ ਦੀ ਲਾਸ਼ ਵਿਚਾਰੀ ਹਸਪਤਾਲਾਂ 'ਚ ਰੁਲਦੀ ਰਹੀ। ਸ਼ੁਭਕਰਨ ਰੋਜ਼ ਮਰਦਾ ਰਿਹਾ, ਅੱਠ ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਪਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ। ਬਹਿਬਲ ਕਲਾਂ 'ਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ। ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, ਐਫ ਆਈ ਆਰ ਦਰਜ ਨਹੀਂ ਹੋਏਗੀ? ਰਬੜ ਬੁਲਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਤਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ ਪੀਜੀਆਈ ਚ ਪਿਆ? ਬੜੀਆਂ ਜੱਦੋ ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ। ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ, ਉਹ ਬੋਲ ਨਹੀਂ ਸਕਦਾ। ਉਹ ਕਹਿ ਰਿਹਾ ਹੈ ਕਿ ਮੈਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਪੁੱਛੋ ਪ੍ਰਿਤਪਾਲ ਨੂੰ, ਉਹਦੇ ਗਲੇ 'ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ? ਉਹ ਐਫ ਆਈ ਆਰ ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਕਿਸਾਨ ਉੱਥੇ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ, ਉਹ ਐਫ ਆਈ ਆਰ ਦਰਜ ਕੌਣ ਕਰੇਗਾ? ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ। ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਤੁਸੀਂ ਕਿਹਾ, ਤੁਹਾਡੇ ਡੀਜੀਪੀ ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, ਜੇਸੀਬੀ ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ।
ਅਫਸੋਸ, ਜਿਸ ਕਾਂਗਰਸ ਪਾਰਟੀ ਨੇ ਪਿਛਲੇ ਪੰਜ ਸਾਲ ਪੰਜਾਬ ਤੇ ਰਾਜ ਕੀਤਾ, ਪੰਜ ਸਾਲਾਂ ਦੇ ਦੌਰਾਨ ਇੱਕ ਵੀ ਪ੍ਰਾਪਤੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਪੰਜਾਬ ਦੇ ਅੰਦਰ। ਅੱਜ ਉਹਨਾਂ ਨੇ, ਮੈਂ ਸਮਝਦਾ, ਗਵਰਨਰ ਦੇ ਭਾਸ਼ਣ ਦਾ ਭਾਸ਼ਣ ਨੂੰ ਰੋਕ ਕੇ, ਗਵਰਨਰ ਸਾਹਿਬ ਦੇ ਭਾਸ਼ਣ ਨੂੰ, ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ, ਉਹਦੇ ਵਿੱਚ ਖਲਲ ਪਾ ਕੇ ਅੱਜ ਸਦਨ ਦੀ ਤੋਹੀਨ ਕੀਤੀ ਆ। ਕਿਸੇ ਸਮੇਂ ਇਹੀ ਕਾਂਗਰਸ ਪਾਰਟੀ ਇਸੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਰਾਤਾਂ ਨੂੰ ਜਾਗ ਕੇ, ਧਰਨੇ ਲਾ ਕੇ ਪ੍ਰੋਟੈਸਟ ਕਰਦੀ ਹੁੰਦੀ ਸੀ। ਕੀ ਕਹਿੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਹੋਣਾ ਚਾਹੀਦਾ, ਵਿਧਾਨ ਸਭਾ ਦੇ ਅੰਦਰ ਭਖਦੇ ਮਾਮਲਿਆਂ ਤੇ ਗੱਲ ਹੋਣੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੁੰਦੀ ਸੀ। ਅੱਜ ਅਸੀਂ ਇਸੇ ਵਿਧਾਨ ਸਭਾ ਨੂੰ ਤੁਹਾਡੇ ਕੈਮਰਿਆਂ ਦੇ ਲਈ ਲਾਈਵ ਕੀਤਾ, ਪੰਜਾਬ ਦੇ ਲੋਕਾਂ ਨੂੰ ਦੱਸਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ ਨੇਗੀਆਂ। ਸੋ ਸਾਰਾ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਦੋਂ ਲਾਈਵ ਚੱਲ ਰਿਹਾ ਸੀ, ਤਾਂ ਉਹ ਸਸਤੀ ਸ਼ੋਹਰਤ ਹਾਸਲ ਕਰਨ ਦੇ ਲਈ, ਸਿਰਫ ਮੈਂ ਸਮਝਦਾ ਵੀਡੀਓ ਸਿਰਫ ਲੋਕਾਂ ਜਾਣ ਦੇ ਲਈ ਕਿ ਸਾਡੀਆਂ ਫੋਟੋ ਆ ਜਾਣ, ਅੱਜ ਉਹਨਾਂ ਨੇ ਮੈਂ ਸਮਝਦਾ ਬਾਈਕਾਟ ਕੀਤਾ ਗਿਆ।
ਪਹਿਲੀ ਲਾਈਨ ਬੋਲੀ ਨਹੀਂ ਹੈਗੀ ਹਜੇ ਸਾਡੇ ਕੋਲ ਟੈਬਸ ਦੇ ਉੱਪਰ, ਹਜੇ ਆਇਆ ਵੀ ਨਹੀਂ ਸੀਗਾ ਗਵਰਨਰ ਦਾ ਐਡਰੈਸ, ਤੇ ਪਹਿਲੇ ਹੀ ਖੜੇ ਹੋ ਕੇ ਜਨਾਬ ਕਹਿਣ ਲੱਗ ਗਏ ਕਿ ਜੀ ਇਹ ਤਾਂ ਝੂਠ ਦਾ ਪਲੰਦਾ। ਉਹ ਭਾਈ ਪਹਿਲਾਂ ਪੜ੍ਹ ਤਾਂ ਲਓ, ਪਹਿਲਾਂ ਸੁਣ ਤਾਂ ਲਓ, ਉਹ ਤੋਂ ਮਗਰੋਂ ਕਹਿ ਲਿਓ ਨਹੀਂ ਝੂਠ ਦਾ ਪਲੰਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦਾ ਮਾਨਸਿਕ ਸੰਤੁਲਨ ਹੈ ਜਿਹੜਾ ਮੈਨੂੰ ਲੱਗਦਾ ਹਿੱਲ ਗਿਆ, ਕਿਉਂਕਿ ਖਿਸਕਦੀ ਜਾ ਰਹੀ ਹੈ ਜ਼ਮੀਨ ਸਾਰੇ ਦੇਸ਼ ਦੇ ਵਿੱਚੋਂ। ਇਸ ਕਰਕੇ ਇਹੋ ਜਿਹੀਆਂ ਹਲਕੀਆਂ ਤੇ ਹੋਛੀਆਂ ਹਰਕਤਾਂ ਦੇ ਵਿੱਚ ਅੱਜ ਕਾਂਗਰਸ ਪਾਰਟੀ ਪੈ ਰਹੀ ਹੈ।
ਮੈਨੂੰ ਲੱਗਦਾ ਕਿ ਕਾਂਗਰਸ ਨੂੰ ਆਪਣਾ ਇਤਿਹਾਸ ਦੇਖਣਾ ਚਾਹੀਦਾ ਹੈ ਕਿ ਜਦ ਉਹਨਾਂ ਦੀ ਯੂਪੀਏ ਦੀ ਸਰਕਾਰ ਰਹੀ, ਉਸ ਵੇਲੇ ਜਿਹੜੀ ਕਿਸਾਨਾਂ ਦੇ ਲਈ ਉਹਨਾਂ ਨੇ ਕੀ ਕੀ ਕੀਤਾ, ਉਹਦੇ ਤੇ ਇੱਕ ਡਿਬੇਟ ਹੋ ਜੇ। ਔਰ ਮੋਦੀ ਦੇ ਇਹਨਾਂ ਦਸ ਸਾਲਾਂ ਦੇ ਅੰਦਰ ਕਿਸਾਨ ਦੇ ਜੀਵਨ ਸਤਰ ਨੂੰ ਉੱਚਾ ਕਰਨ ਦੇ ਲਈ ਕਿੰਨੇ ਕੰਮ ਕੀਤੇ ਗਏ ਔਰ ਕ੍ਰਿਸ਼ੀ ਬਜਟ ਤੋਂ ਹੀ ਉਹ ਨਜ਼ਰ ਆਉਂਦਾ ਹੈ। ਤੇ ਇਸ ਕਰਕੇ ਕਾਂਗਰਸ ਨੂੰ ਲੱਗਦਾ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ। ਮੈਨੂੰ ਇਹ ਲੱਗਦਾ ਕਿ ਰਾਜਪਾਲ ਦਾ ਅਭਿਭਾਸ਼ਣ ਜਿਹੜਾ ਹੈ ਕਾਂਗਰਸ ਨੂੰ ਸੁਣਨਾ ਚਾਹੀਦਾ ਸੀ, ਲੇਕਿਨ ਆਪਣੀ ਗੱਲ ਜਿਹੜੀ ਹੈ ਉਹ ਉਹਨਾਂ ਨੇ ਇੱਕ ਵਾਰੀ ਧਿਆਨ ਆਕਰਸ਼ਣ ਲਿਆਂਦਾ ਸੀ, ਉਸ ਤੋਂ ਬਾਅਦ ਚੁੱਪ ਕਰਕੇ ਗੱਲ ਸੁਣਨੀ ਚਾਹੀਦੀ ਸੀ। ਲੰਬਾ ਸੈਸ਼ਨ ਹੈ, ਉਹਦੇ ਅੰਦਰ ਖੁੱਲ੍ਹ ਕੇ ਡਿਬੇਟ ਹੋ ਜਾਂਦੀ। ਉਹ ਕੇਵਲ ਰਾਜਨੀਤੀ ਕਰਨ ਦੇ ਲਈ ਰਾਜਨੀਤੀ ਕਰਨਗੇ ਤੇ ਉਹ ਨਹੀਂ ਹੈਗਾ। ਇਨਵੈਸਟੀਗੇਸ਼ਨ ਦੇ ਮਾਮਲੇ ਨੇ, ਦੋ ਸਰਕਾਰਾਂ ਦੇ ਮੱਦੇ ਮਾਮਲੇ ਨੇ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਜੋ ਹੋਏਗਾ ਉਹ ਨਿਕਲ ਕੇ ਬਾਹਰ ਆਊਗਾ। ਸਮਾਧਾਨ ਟੇਬਲ ਤੇ ਨਿਕਲਣਾ ਹੈ, ਵਾਰਤਾਲਾਪ ਨਾਲ ਨਿਕਲਣਾ ਹੈ, ਗੱਲਬਾਤ ਨਾਲ ਨਿਕਲਣਾ ਹੈ। ਔਰ ਕੇਂਦਰ ਦੀ ਖੁੱਲ੍ਹੀ ਆਫਰ ਹੈ, ਕੇਂਦਰ ਚੱਲ ਕੇ ਖੁਦ ਇੱਥੇ ਆਇਆ। ਕੇਂਦਰ ਦੇ ਦਿਮਾਗ 'ਚ ਅਗਰ ਕੋਈ ਰਾਜਨੀਤੀ ਹੁੰਦੀ ਤੇ ਉਹਨਾਂ ਨੂੰ ਡੀਲ ਕਰਦੇ ਉਹਨਾਂ ਨੇ ਮੁੱਖ ਮੰਤਰੀ ਵੀ ਇਨਵੋਲਵ ਕੀਤਾ ਕਿ ਨਹੀਂ ਬਈ ਪੰਜਾਬ ਦਾ ਮਾਮਲਾ ਹੈ। ਦੂਸਰਾ ਮੈਨੂੰ ਲੱਗਦਾ ਕਿ ਪੰਜਾਬ ਗਵਰਨਮੈਂਟ ਜਿਹੜੀ ਹੈ ਇਹਨੂੰ ਵੀ ਜਰਾ ਧਿਆਨ ਦੇਣਾ ਚਾਹੀਦਾ ਕਿ ਕ੍ਰਿਸ਼ੀ ਜਿਹੜਾ ਸਟੇਟ ਦਾ ਮੁੱਦਾ ਹੈ। ਅਗਰ ਹਰਿਆਣਾ ਚੌਦਾਂ ਫਸਲਾਂ ਤੇ ਐਮਐਸਪੀ ਦੇ ਸਕਦਾ ਹੈ ਤੇ ਪੰਜਾਬ ਗਵਰਨਮੈਂਟ ਵੀ ਚੌਦਾਂ ਫਸਲਾਂ ਤੇ ਐਮਐਸਪੀ ਘੋਸ਼ਿਤ ਕਰੇ, ਫਿਰ ਤੇ ਇਹਨਾਂ ਨੂੰ ਕੁਝ ਕਹਿਣ ਦਾ ਅਧਿਕਾਰ ਹੈ ਨਾ ਕੇਂਦਰ ਨੂੰ। ਸਾਰੀਆਂ ਚੀਜ਼ਾਂ ਉੱਤੇ ਸੁੱਟੀ ਜਾਣੀਆਂ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਾਲਿਸਤਾਨੀ ਸਮਰਥਕਾਂ ਤੇ ਫਿਰ ਭੜਕੇ ਨੇ ਐਮਐਸ ਬਿੱਟਾ। ਖਾਲਿਸਤਾਨ ਦੀ ਮੰਗ ਕਰਨ ਵਾਲੇ ਕੈਨੇਡਾ ਦੇ ਵਿੱਚ ਬਣਾ ਲੈਣ ਖਾਲਿਸਤਾਨ। ਐਮਐਸ ਬਿੱਟਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਵਾਲੇ ਪਾਸੇ ਬਣਾ ਲੈਣ ਖਾਲਿਸਤਾਨ, ਪੰਜਾਬ ਦੇ ਵਿੱਚ ਕੋਈ ਸਿੱਖ ਵੀ ਖਾਲਿਸਤਾਨ ਨਹੀਂ ਚਾਹੁੰਦਾ। ਐਮਐਸ ਬਿੱਟਾ ਨੇ ਵੱਡਾ ਬਿਆਨ ਦਿੱਤਾ ਹੈ। ਬਿੱਟਾ ਦਾ ਕਹਿਣਾ ਹੈ ਕਿ ਕੁਝ ਲੋਕ ਆਪਣੀ ਦੁਕਾਨਦਾਰੀ ਚਲਾਉਣ ਦੇ ਲਈ ਮਾਹੌਲ ਵਿਗਾੜਦੇ ਨੇ। ਭਾਰਤ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਕਿਸਾਨ ਅੰਦੋਲਨ ਦੇ ਵਿੱਚ ਵੀ ਖਾਲਿਸਤਾਨੀ ਨਾਅਰੇ ਲੱਗੇ। ਐਮਐਸ ਬਿੱਟਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਰਾਹੀਂ ਵੀ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ।
अपने मर्जी खालिस्तान के नारे लगाएं। खालिस्तान बनाना तो कनाडा में बना ले, बहुत जगह खाली पड़ी है। खालिस्तान बनाना तो पंजाब में बना ले, पाकिस्तान का पंजाब वहां खालिस्तान बना ले। हिंदुस्तान में खालिस्तान क्यों? हिंदुस्तान में क्या तकलीफ है? किसी सिख समाज को कोई तकलीफ नहीं। जिनको तकलीफ है वो तकलीफ उनको है जो दुकानदारी चलाते हैं, जो धर्म की ठेकेदारी करते हैं, जो राजनीति करते हैं, जो बाहर से फंडिंग लाते हैं, उनको तकलीफ है। किसी भी सिख समाज को हिंदुस्तान के अंदर पूरी आजादी है, उसका हक हर सिख का हिंदुस्तान हक है, भारत उसका हक है। हमारे गुरुओं ने शहादत कुर्बानियां यहां दी थी और उनको किसी तरह की तकलीफ नहीं, पूरी इज्जत मान सम्मान पूरी दुनिया सिख समाज को देती है। हमारे चंद लोगों के अंदर एक नफरत की भावना है, हिंदू हिंदू हिंदू, हिंदू सिख तो नौ मास का रिश्ता, हिंदू सिख तो रोटी बेटी का रिश्ता। क्या किसी हिंदू धर्म ने सिख धर्म के खिलाफ कोई चर्चा की? तो ये लकीर खींचने वाले हमारे अंदर ही हैं, धर्म की ठेकेदारी करने वाले ना कि दूसरे धर्म के हैं, हमारे धर्म के अंदर हैं। इस आंदोलन के अंदर भी खालिस्तान के नारे लगे, मेरे पास वीडियो है और सब कुछ सामने है, फिर झूठ बोलते हैं जी नहीं जी हमें तो खालिस्तानी कहते भी। आपके आंदोलन में खालिस्तान के नारे क्यों लगे? खालिस्तान का मतलब क्या? क्या वो खालिस्तान खालिस्तानी जिन्होंने हिंदू मुसलमान सिख ईसाइयों को तिरंगा झंडा बना के फुटबॉल बना के पैरों पे रोदा कनाडा और यू के के अंदर, क्या आप उनका विरोध करते हो? क्या आपके आंदोलन में कहा नहीं कि नरेंद्र मोदी जी को मार देंगे? तो किसकी जिम्मेदारी है?
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ। ਆਪ ਵਰਕਰ ਗੁਰਪ੍ਰੀਤ ਸਿੰਘ ਗੋਪੀ ਚੋਲਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਰੇਲਵੇ ਫਾਟਕ ਦੇ ਨੇੜੇ ਕਾਰ ਤੇ ਗੋਲੀਆਂ ਚਲਾਈਆਂ ਗਈਆਂ ਸ਼ਰੇਆਮ। ਫਾਟਕ ਬੰਦ ਹੋਣ ਦੇ ਕਾਰਨ ਦਰਅਸਲ ਕਾਰ ਰੁਕੀ ਹੋਈ ਸੀ ਤੇ ਕਾਰ ਦੇ ਵਿੱਚ ਬੈਠੇ ਆਪ ਵਰਕਰ ਤੇ ਕਈ ਰੌਂਡ ਗੋਲੀਆਂ ਚਲਾਈਆਂ ਗਈਆਂ। ਸੁਲਤਾਨਪੁਰ ਲੋਧੀ ਕੋਰਟ ਦੇ ਵਿੱਚ ਗੁਰਪ੍ਰੀਤ ਸਿੰਘ ਜਿਹੜੇ ਕਿ ਕੋਰਟ ਦੇ ਵਿੱਚ ਜਾ ਰਹੇ ਸਨ ਤੇ ਕਿਸੇ ਕੇਸ ਦੀ ਪੇਸ਼ੀ ਭੁਗਤਣ ਦੇ ਲਈ ਜਾ ਰਹੇ ਸਨ ਤੇ ਇਸੇ ਦੌਰਾਨ ਇਹ ਹਮਲਾਵਰਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸੇ ਤਰੀਕੇ ਦੇ ਨਾਲ ਹਰਿਆਣਾ ਦੇ ਬਹਾਦੁਰਗੜ੍ਹ ਦੇ ਵਿੱਚ ਇਨੈਲੋ ਸੂਬਾ ਪ੍ਰਧਾਨ ਨਫੇ ਸਿੰਘ ਰਾਠੀ ਦਾ ਵੀ ਕਤਲ ਹੋਇਆ ਸੀਗਾ। ਉਹਨਾਂ ਦਾ ਵੀ ਬੰਦ ਫਾਟਕ ਦੇ ਕੋਲ ਖੜੀ ਗੱਡੀ ਦੇ ਵਿੱਚ ਬਦਮਾਸ਼ਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ।
ਪਾਰਟੀ ਦੇ ਆਗੂ ਗੁਰਪ੍ਰੀਤ ਸਿੰਘ ਗੋਪੀ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਹੋ ਜਾਂਦਾ ਦਾ ਸੀ। ਗੁਰਪ੍ਰੀਤ ਸਿੰਘ ਗੋਪੀ ਚੋਹਲਾ ਜਿਹੜੇ ਨੇ ਉਹਨਾਂ ਦਾ ਅੱਜ ਜਿਹੜਾ ਸਵੇਰੇ ਫਾਟਕ ਦੇ ਉੱਪਰ ਕਤਲ ਹੁੰਦਾ ਹੈ। ਤਿੰਨ ਸਵਿਫਟ ਕਾਰ ਸਵਾਰ ਹਮਲਾਵਰ ਆਉਂਦੇ ਨੇ ਔਰ ਜਦੋਂ ਫਾਟਕ ਬੰਦ ਹੁੰਦਾ ਹੈ ਤਾਂ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਉਹ ਕਾਰ ਦੇ ਵਿੱਚ ਇਕੱਲੇ ਹੁੰਦੇ ਨੇ ਔਰ ਹਮਲਾਵਰ ਜਿਹੜੇ ਨੇ ਉਸ ਤੋਂ ਬਾਅਦ ਫਾਇਰਿੰਗ ਕਰਨ ਤੋਂ ਬਾਅਦ ਜਿਹੜੇ ਫਰਾਰ ਹੋ ਜਾਂਦੇ ਨੇ। ਕਰੀਬ ਪੰਜ ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਲੱਗੀਆਂ ਨੇ, ਜਿੱਥੇ ਮੌਕੇ ਤੇ ਹੀ ਉਹਨਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਕਰ ਦਿੱਤੀ ਗਈ ਹੈ ਔਰ ਫਤਿਹਾਬਾਦ ਤੋਂ ਗੋਇੰਦਵਾਲ ਰੋਡ ਉੱਪਰ ਜਿਹੜਾ ਫਾਟਕ ਬੰਦ ਸੀ ਉਸ ਵੇਲੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਰਿਹਾ ਕਿ ਤਰਨਤਾਰਨ ਤੋਂ ਜਿਹੜਾ ਸੀ ਇਹ ਸੁਲਤਾਨਪੁਰ ਨੂੰ ਜਿਹੜਾ ਚੱਲੇ ਸੀ ਔਰ ਤਰੀਕ ਭੁਗਤਣ ਲਈ ਜਾ ਰਹੇ ਸੀ, ਰਸਤੇ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਜਿਹੜੀ ਆਸ-ਪਾਸ ਦੇ ਸੀਸੀਟੀਵੀ ਕੈਮਰੇ ਜਿਹੜੀ ਆ ਖੰਗਾਲ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।
ਦੇਖੋ, ਉਹਦੇ ਚ ਤਾਂ ਸਵਾ ਨੌ ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ।
ਇਹ ਤਰਨ ਤਾਰਨ ਤੋਂ ਆ ਰਹੇ ਸੀਗੇ, ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਦੇ ਸ਼ਾਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ ਵਿੱਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਸਰ, ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਹੈਗਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਚ- ਅਹ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ ਅਜੇ।
ਅਗਲੀ ਵੱਡੀ ਖਬਰ ਗੁਰੂਗ੍ਰਾਮ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਕ੍ਰਿਕਟਰ ਬੁੱਕੀ ਦਾ ਕਤਲ ਕਰ ਦਿੱਤਾ ਗਿਆ ਹੈ। ਕ੍ਰਿਕਟਰ ਬੁੱਕੀ ਸਚਿਨ ਗੋਦਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਸਚਿਨ ਗੋਦਾ ਦੀ ਮਾਂ ਨੂੰ ਵੀ ਗੋਲੀ ਮਾਰੀ ਗਈ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਕਤਲ ਕਾਂਡ ਦਾ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆਇਆ। ਗੈਂਗਸਟਰ ਰੋਹਿਤ ਗੁਦਾਰਾ ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਰੋਹਿਤ ਗੁਦਾਰਾ। ਗੈਂਗਸਟਰ ਰੋਹਿਤ ਗੁਦਾਰਾ ਨੇ ਲਿਖਿਆ ਹੈ ਕਿ ਸਚਿਨ ਸਾਡੇ ਦੁਸ਼ਮਣ ਗੈਂਗਸਟਰ ਕੌਸ਼ਲ ਚੌਧਰੀ ਤੇ ਅਮਿਤ ਡਾਗਰ ਦਾ ਸਾਥੀ ਸੀ, ਇਸ ਦੇ ਲਈ ਉਸ ਦਾ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਤਲ ਦੀ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਜਦੋਂ ਸਚਿਨ ਗੁਦਾਰਾ ਆਪਣੀ ਮਾਂ ਤੇ ਪਤਨੀ ਦੇ ਨਾਲ ਸੰਗਰੂਰ ਦੇ ਵਿੱਚ ਕਿਸੇ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਆ ਕ੍ਰਿਕਟਰ ਬੁੱਕੀ ਸਚਿਨ ਗੋਦਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਉੱਥੇ ਹੀ ਸਚਿਨ ਗੋਦਾ ਦੀ ਮਾਂ ਨੂੰ ਵੀ ਗੋਲੀ ਮਾਰੀ ਗਈ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਕਤਲ ਕਾਂਡ ਦਾ ਜੋ ਕਿ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆਇਆ। ਗੈਂਗਸਟਰ ਰੋਹਿਤ ਗੁਦਾਰਾ ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਬਕਾਇਦਾ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਕਿ ਸਿੱਧੇ ਤੌਰ ਤੇ ਜ਼ਿੰਮੇਵਾਰੀ ਲੈਂਦਿਆਂ ਹੋਏ ਲਿਖਿਆ ਗਿਆ ਕਿ ਸਚਿਨ ਸਾਡੇ ਦੁਸ਼ਮਣ ਗੈਂਗਸਟਰ ਕੌਸ਼ਲ ਚੌਧਰੀ ਤੇ ਅਮਿਤ ਡਾਗਰ ਦਾ ਸਾਥੀ ਸੀ, ਇਸ ਦੇ ਲਈ ਉਸ ਦਾ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਤਲ ਦੀ ਵਾਰਦਾਤ ਨੂੰ ਉਸ ਵੇਲੇ ਇਹ ਪੂਰਾ ਅੰਜਾਮ ਦਿੱਤਾ ਜਾਂਦਾ ਜਦੋਂ ਕਿ ਸਚਿਨ ਗੁਦਾਰਾ ਆਪਣੀ ਮਾਂ ਤੇ ਪਤਨੀ ਦੇ ਨਾਲ ਸੰਗਰੂਰ ਦੇ ਵਿੱਚ ਕਿਸੇ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਿਹਾ ਸੀਗਾ ਤੇ ਇਸੇ ਦਾ ਰਸਤੇ ਦੇ ਵਿੱਚ ਕ੍ਰਿਕਟਰ ਬੁੱਕੀ ਸਚਿਨ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਜਾਂਦਾ, ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਸੋ ਗੁਰੂਗ੍ਰਾਮ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ। ਗੁਰੂਗ੍ਰਾਮ ਦੇ ਵਿੱਚ ਕ੍ਰਿਕਟਰ ਬੁੱਕੀ ਦਾ ਕਤਲ ਕੀਤਾ ਗਿਆ, ਉੱਥੇ ਸਚਿਨ ਗੋਦਾ ਦੀ ਮਾਂ ਨੂੰ ਵੀ ਗੋਲੀ ਮਾਰੀ ਗਈ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ।